ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਤਾਜੀ ਸੂਈ ਵੀ ਆ, ਦੋ ਗੱਬਣ ਵੈੜਾਂ ਨੇ ਤੇ ਇੱਕ ਬਾਈ ਕੋਲੇ ਮੱਝ ਆ ਬਾਈ ਤਾਜੀ ਸੂਣ ਵਾਲੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਗੁਰਵਿੰਦਰ ਸਿੰਘ, ਪਿੰਡ ਜੈਮਲ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਬਾਈ, ਤਹਿਸੀਲ ਤਪਾ ਮੰਡੀ।
ਜ਼ਿਲ੍ਹਾ ਬਾਈ? ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਬਾਈ, ਇਧਰ ਤਪਾ ਰਹਿੰਦਾ, ਇਧਰ ਸੰਧੂ ਕਲਾਂ ਭਦੌੜ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 9779904025।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਪਹਿਲਣ ਸੂਈ ਵੀ ਹੈ।
ਕਦੋਂ ਸੂਈ ਆ ਬਾਈ?
ਮੂੰਹੋਂ ਚਾਰ ਦੰਦ ਆ। ਇਹ ਬਾਈ 2 ਦਿਨ ਹੋ ਗਏ ਸੂਈ ਨੂੰ।
ਮੂੰਹ 2 ਦਿਨ ਹੋ ਗਏ ਸੂਈ ਨੂੰ, ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂ ਬਾਈ।
ਬੱਚਾ ਕੀ ਆ ਮਗਰ?
ਬੱਚਾ ਬਾਈ ਬੱਸੀ ਆ, ਜਰਸੀ ਪਿੱਛੇ।
ਵੱਛੀ ਬੜੀ ਚੰਗੀ ਹੈ ਨਾ।
ਹਾਂ ਬਾਈ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਬਹੁਤ ਚੰਗੀ ਹੈ ਬਾਈ, ਜਰਸੀ ਹੈ ਵੱਛੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆਖਿਰ ਬੈੱਡ ਵੀ ਚੰਗੀ ਆ, ਕੱਦ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ ਬਾਈ। ਕਿੰਨਾ ਬੋਲਾ ਹਾਜ਼ਰ ਆ ਬਾਈ?
10-11 ਕਿਲੋ ਬੋਲਾ ਤਿਆਰ ਆ ਬਾਈ ਹੁਣ ਇਹਦੇ।
ਖੋਲੀ ਬਾਈ, ਤੋਰ ਕੇ ਦਿਖਾਈ।
ਤੋਰ ਦੇ ਬਾਈ।
10-11 ਲੀਟਰ ਬੋਲੇ ਤੇ ਹਾਜ਼ਰ ਆ ਬਾਈ। ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਬਰੀਡ ਇੰਨੀ ਕੁ ਚੰਗੀ ਆ, ਗਰਮੀ ਦਾ ਮੌਸਮ ਹੋਵੇ ਸਰਦੀ ਦਾ ਹੋਵੇ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਹਨਾ ਬਾਈ।
ਥਣ ਥਣ ਬਹੁਤ ਚੰਗਾ ਬਾਈ।
ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਆਊਗੀ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਦੇਖੋ ਬਾਈ ਬੈੜ ਦਾ।
ਮੋੜ ਲਾ ਬਾਈ।
ਤੇ ਕੀ ਮੁੱਲ ਜਾਇਜ਼ ਆ ਬਾਈ?
ਮੁੱਲ ਬਾਈ ਇਹਦਾ 52,000 ਰੁਪਇਆ ਬਸ, ਲੈਣ ਦੇਣ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਬਾਈ।
ਠੀਕ ਆ, 52,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਦੇਖੋ ਬਈ, ਬੜਾ ਕਮਾਲ ਦਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚੰਗੀ ਆ, ਠੰਡੀ ਆ?
ਹਾਂ ਹਾਂ ਠੰਡੀ ਆ ਬਾਈ।
ਬਹੁਤ ਠੀਕ ਆ। ਅੱਗੇ ਬਈ 2 ਨੰਬਰ, ਕਿਹੜਾ ਸੂਆ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ?
ਇਹ ਬਾਈ ਹਜੇ ਹਫਤੇ ਦੀ ਕੱਚੀ ਆ, ਹਫਤਾ ਕਹਿ ਕੇ ਦਿੱਤਾ ਆਪਾਂ ਨੂੰ।
ਹਫ਼ਤੇ ਦੀ ਕੱਚੀ ਆ, ਠੀਕ ਆ।
ਹਾਂ
ਕਿੰਨਾ ਕੁ ਦੁੱਧ ਦਿੱਤਾ ਇਹਨੇ ਬਾਈ?
ਸਾਊ ਸੀਲ ਬਹੁਤ ਆ। ਪਹਿਲੇ ਸੂਏ ਬਾਈ 15-16 ਕਿਲੋ ਦੁੱਧ ਦਿੱਤਾ ਇਹਨੇ, ਜੇ ਮਰਜ਼ੀ ਬੈਠਾ ਰਹੇ।
ਠੰਡੀ ਬਹੁਤ ਆ ਨਾ ਯਾਰ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ ਹਾਂ
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਕਿਆ ਬਾਤ।
ਹਾਂ ਬਾਈ ਢਿੱਲਾਂ ਢੁੱਲਾਂ ਬਹੁਤ ਆ ਬਾਈ, ਐਤਕੀ ਤਾਂ 17-18 ਕਿਲੋ ਦੁੱਧ ਕੱਢੂ।
ਖੋਲਿਓ ਬਈ, ਤੋਰ ਕੇ ਦਿਖਾ ਦਿਓ।
ਖੋਲ ਦੇ ਬਾਈ।
ਕੱਦ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ, ਕੱਚੀ ਕੱਚੀ ਜ਼ਰੂਰ ਆ ਬਈ, ਹਫ਼ਤਾ ਖੰਡ ਸਾਂਭਣੀ ਪਊ। ਤੇ ਲੇਵਾ ਕਮਾਲ ਦਾ ਤਿਆਰ ਕਰੋ, ਦੁੱਧ ਦਾ ਰਿਕਾਰਡ ਚੰਗਾ, ਬਰੀਡ ਸੇਮ ਆ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਮੋੜ ਲਿਆ ਭਰਾ। ਤੇ ਕੀ ਮੁੱਲ ਆ ਬਈ ਜਾਇਜ਼ ਜਰਾ?
ਇਹਦਾ ਮੁੱਲ ਬਾਈ 55,000 ਆ ਬਸ, ਛੋੜ ਹੀ ਹੋਊਗੀ।
ਮਾਨਤਾਨ ਹੋ ਜੂ?
ਹਾਂ ਬਾਈ।
ਠੀਕ ਆ, 55,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਹੂੰ
ਚੰਗੀ ਆ, ਸਮੀ ਪਲੀ ਆ ਵੜ, ਰਾਜੀ ਰੂਜੀ ਆ, ਲੇਵਾ ਮੂਹਰੋਂ ਵੀ ਚੈੱਕ ਕਰਵਾ ਦਿੰਦੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਕੱਚੀ ਦੇ ਹਿਸਾਬ ਨਾਲ ਅੰਦਾਜ਼ਾ ਜਿਹਾ ਲਾ ਲਿਓ ਬਈ, ਬਣੂਗੀ ਬਹੁਤ।
ਹੂੰ
ਅੱਗੇ ਭਰਾ 3 ਨੰਬਰ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ ਬਸ।
ਕਿੰਨੇ ਦਿਨ ਲੈਂਦੀ ਆ ਬਈ?
ਇਹ ਬਾਈ ਹਜੇ 12 ਦਿਨਾਂ ਦੀ ਕੱਚੀ ਆ 13 ਦੀ।
12 ਦਿਨਾਂ ਦੀ।
ਹਾਂ ਫਿਰ ਰਿਕਾਰਡ ਬਾਈ ਇਹਨੇ 19 ਕਿਲੋ ਦੁੱਧ ਕੱਢਿਆ ਪਹਿਲਾਂ ਨੇ।
ਕੀ ਰਿਕਾਰਡ ਆ ਬਈ ਦੁੱਧ ਦਾ? ਠੀਕ ਆ ਬਈ, ਖੋਲੀ ਬਈ, ਤੋਰ ਕੇ ਦਿਖਾ ਦੇ।
ਹਾਂ ਬਾਈ ਕੰਡੇ ਤੇ ਧਰਮ।
ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਵੱਡ ਚੰਗਾ, ਢਿੱਲਾਂ ਦਿਖਾਉਂਦੇ, ਢਿੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੋਣਾ।
ਹਾਂ ਹਾਂ ਹਜੇ ਤਾਂ ਬਾਈ ਕੱਚੀ ਆ।
ਕੱਚੀ ਕੱਚੀ ਆ, ਲੈ ਕਿਆ ਬਾਤ ਆ, ਲਫਾਫੇ ਵਾਂਗੂ ਹਨਾ, ਜਿਵੇਂ ਰਬੜ ਵਾਂਗੂ ਵੱਧਦਾ ਯਾਰ ਹਨਾ ਲੇਵਾ।
ਹਾਂ ਹਾਂ ਬਹੁਤ ਬਰੀਕੀ ਆ ਬਾਈ, ਫਾਰਮ ਚੋਂ ਲਈ ਆ।
ਠੀਕ ਆ ਬਾਈ, ਮੋੜ ਲਿਆ ਬਾਈ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਬਾਈ 82,000 ਰੁਪਇਆ, ਬਸ ਆਪਾਂ ਛੋੜ ਕਰ ਦਾਂਗੇ ਵਿੱਚੋਂ।
ਠੀਕ ਹੈ, 82,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਜਿਹਾ ਲਾ ਲਿਓ ਬਈ ਬਣੂਗੀ ਚੰਗੀ। ਬਾਈ ਨੇ ਢਿੱਲਾਂ ਢੁੱਲਾਂ ਦਿਖਾਈਆਂ, ਗੁਲਾਬੀ ਥਣ, ਮੁੱਠੀਆਂ ਥਣ, ਨਾੜਾਂ ਨੂੜਾਂ ਫੁੱਲ ਚੰਗੀ। ਅੱਗੇ ਵੀਰੇ ਮੱਝ ਕਿਹੜਾ ਸੂਆ?
ਮੱਝ ਦਾ ਬਾਈ ਚੌਥਾ ਸੂਆ ਸੂੰਦੀ, ਆਪਣੇ ਘਰ ਦੀ ਹੈ ਮੱਝ।
ਚੌਥਾ ਸੂਆ, ਘਰ ਦੀ ਮੱਝ ਆ।
ਹਾਂਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦਿਨ ਬਾਈ ਹਜੇ ਹਫਤਾ ਪਿਆ ਇਹਦਾ ਦਿਨਾਂ ਪੂਰੇ ਹੋਣ ਚ।
ਹਫ਼ਤਾ ਪਿਆ। ਲੇਵਾ ਬੜਾ ਕਮਾਲ ਆ ਨਾ।
ਹਾਂ, ਦੁੱਧ ਬਾਈ ਇਹ 17 18 ਕਿਲੋ ਚੋਇਆ ਵਾ ਆਪਣਾ ਇਹਨੇ। ਹਾਂ, ਤੀਜੇ ਸੂਏ।
ਲੇਵਾ ਕਰਮ ਵਾਲੀ ਦਾ ਦੇਖੋ ਬਾਈ, ਬਹੁਤ ਸੋਹਣਾ ਲੇਵਾ, ਗਾਵਾਂ ਵਰਗਾ ਲੇਵਾ ਲੈ। ਕਿਆ ਬਾਤ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ।
ਇੱਕ ਬਾਈ ਇਹਦੀ ਆ ਲੱਤ ਐ ਜਮਾਂਦਰੂ ਹੀ ਆ ਸੁੱਜੀ ਵੀ।
ਅੱਛਾ।
ਕੋਈ ਵੀਰ ਭਰਾ ਆ ਕੇ ਇੱਥੋਂ ਆ ਕੇ ਨਾ ਮੁੜੇ, ਜਿਹਨੂੰ ਜੱਚਦੀ ਆ ਉਹ ਲੈ ਲੈ, ਫੋਨ ਲਾ ਲੇ, ਨਹੀਂ ਆਪਾਂ ਨੂੰ ਕੋਈ ਚੱਕਰ ਨਹੀਂ, ਠੀਕ ਆ ਨਾ?
ਠੀਕ ਆ, ਹਾਂ,
ਕੋਈ ਆ ਕੇ ਨਾ ਮੁੜੇ, ਇਹਦੀ ਲੱਤ ਜਮਾਂਦਰੂ ਹੀ ਐ, ਨਾ ਹੀ ਤਾਂ ਇਹ ਠੀਕ ਹੋਵੇ, ਠੀਕ ਆ ਨਾ?
ਸੋਚ ਜੀ ਵੀ ਹਨਾ।
ਤੇ ਨਾ ਹੀ ਇਹਦੀ ਕੋਈ ਇਹਨੂੰ ਦੁੱਖ ਤਕਲੀਫ ਆ, ਕੋਈ ਦੁੱਖ ਤਕਲੀਫ ਨਹੀਂ, ਕੁਛ ਨਹੀਂ ਬਸ ਇਹਦੇ।
ਠੀਕ ਆ, ਦੁੱਖ ਤਕਲੀਫ ਕੋਈ ਨਹੀਂ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਵਾਂਦਰੂ ਆ ਬਾਈ।
ਹਾਂ ਹਾਂ, ਮੈਂ ਦੁੱਧ ਵਾਲੀ ਹੈਗੀ। ਹਾਂ ਹਾਂ,
ਫੇਸ ਬੜਾ ਚੰਗਾ, ਸਿੰਗ ਚੰਗਾ, ਰਾਜੀ ਫੁੱਲ ਖੋਲੀ ਬਈ, ਤੋਰੀ ਮੜੀ।
ਖੋਲ ਦੇ ਬਾਈ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਚੰਗੀ ਆ, ਸਮੀ ਪਲੀ ਫੁੱਲ ਆ ਹਨਾ।
ਪਿਛਲੀ ਵਾਰ ਫਿੱਕੀ ਸੀ ਬਾਈ, ਤਾਂ ਵੀ ਇਹਨੇ 17 18 ਕਿਲੋ ਦੁੱਧ ਕੱਢਿਆ।
ਐਤਕੀ ਫਿਰ ਰਾਜੀ ਹੈ।
ਐਤਕੀ ਬਸ ਚੱਲ ਤੂੰ ਉਨਾ ਹੀ ਮੰਨ ਕੇ ਰੱਖ ਲੈ, ਐਤਕੀ ਪਲੀ ਪੁਲੀ ਬਹੁਤ ਆ।
ਸਹੀ ਗੱਲ ਆ, ਰਾਜੀ ਬਹੁਤ ਆ ਬਾਈ, ਕੱਦ ਵੀ ਚੰਗਾ, ਅਡਰ ਵੀ ਚੰਗਾ, ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ।
ਹਾਂ, ਆ ਤੇਰੇ ਸਾਹਮਣੇ ਆ ਬਾਕੀ। ਬਾਕੀ ਉਹ ਸਾਊ ਠੰਡੀ ਬਹੁਤ ਆ ਬਾਈ, ਬੱਚਾ ਲਾ ਨਾ ਲਾ, ਆਪਣੀ ਸਾਲ ਭਰ ਚੋਈ ਵੀ ਆ, ਕੋਈ ਚੱਕਰ ਨਹੀਂ ਮੰਨਦੀ।
ਠੀਕ ਆ, ਠੀਕ ਆ ਬਾਈ।
ਹਾਂ,
ਤੇ ਮੁੱਲ ਕੀ ਆ? ਜਾਇਜ਼ ਆ ਬਾਈ,
ਮੁੱਲ ਬਸ ਬਾਈ 1.35 ਦੇਣੀ, ਮਾਨਤਾਨ ਹੋ ਜੂ।
ਮਾਨਤਾਨ ਹੋ ਜੂ। 1,35,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਮੋੜ ਲਿਆ ਬਾਈ ਮੱਝ ਚ।
ਜੇ ਕਿਸੇ ਨੇ ਘਰੇ ਰੱਖਣ ਨੂੰ ਲੈਣੀ ਆ ਬਾਈ, ਬਹੁਤ ਠੰਡੀ ਮੈਂਸ ਹੈਗੀ, ਗਾਈਆਂ ਵਰਗੀ ਮੈਂਸ ਆ।
ਠੀਕ ਆ,
ਹਾਂ
ਘਰੇ ਰੱਖਣ ਵਾਲੀ ਮੱਝ ਆ ਬਾਈ ਕਹਿੰਦਾ ਪੂਰੀ ਠੰਡੀ ਆ, ਗਾਵਾਂ ਵਰਗੀ ਚਵਾਈ ਆ, ਠੰਡੀ ਠੁੰਡੀ ਫੁੱਲ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਬਹੁਤ ਆ ਕਰਮ ਵਾਲੀ ਦਾ।
ਹਾਂ, ਚਵਾਈ ਚੁਈ ਦੀ ਬਹੁਤ ਸਾਫ ਆ।
ਕਿਆ ਬਾਤ ਆ, ਭਾਂਡਾ ਕਰਮ ਵਾਲੀ ਦਾ ਬਹੁਤ ਚੰਗਾ। ਲੈ ਚੱਲ ਬਾਈ ਕਿੱਲੇ ਤੇ। ਤੇ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।